ਤੇ ਆਹ ਦੇਖੋ ਪਾਲਿਸ਼ ਪੁਲਿਸ਼, ਕਿੱਡੀ ਘੈਂਟ ਗੱਲਬਾਤ ਹੈ ਯਾਰ। ਜੇ ਕੋਠੀ ਦੇ ਲਾਣ ਦੇ ਵਿੱਚ ਜਾਂ ਵਿਹੜੇ ਦੇ ਵਿੱਚ ਇਹ ਚੀਜ਼ ਪਈ ਹੋਈ ਤਾਂ ਇਹਨੇ ਵੱਖਰੀ ਲੁੱਕ ਦੇਣੀ ਹੈ ਯਾਰ।
ਹਾਂਜੀ ਹਾਂਜੀ।
ਤੇ ਨੇੜੇ ਕਰਕੇ ਦਿਖਾ ਦਿਓ। ਆਹ ਥੋੜੀ ਜਿਹੀ ਮਤਲਬ ਚੌੜੇ ਧੌੜੇ ਬੰਦਿਆਂ ਵਾਸਤੇ, ਮੇਰੇ ਵਰਗਿਆਂ ਵਾਸਤੇ ਹਨਾ, ਤੇ ਇਹ ਥੋੜੀ ਜਿਹੀ ਮਹਾਰਾਜਾ ਸਟਾਈਲ ਆ ਗਈ।
ਹਾਂ, ਬਣਿਆ ਹੋਇਆ ਇਹ ਵੀ ਲੱਕੜ ਨਾਲ ਹੀ ਬਣਿਆ ਹੋਇਆ, ਇਹ ਨਹੀਂ ਹੈਗਾ ਵੀ ਧਾਗਾ ਹੋਊਗਾ ਜੀ।
ਅੱਛਾ, ਲੱਕੜ ਦਾ ਛਿਲਕਾ ਉਤਾਰ ਕੇ ਹਨਾ, ਪਾਰਕ ਦੇ ਵਿੱਚ ਰੱਖਿਆ ਹੋਊਗਾ ਨਾ ਕੋਠੀ ਤੇ, ਤੇ ਬੱਚੇ ਆ ਜਿਹੜੇ ਆਨੇ ਬਹਾਨੇ ਦੇਖਣ ਆਉਣਗੇ।
ਹਾਂ, ਇਹ ਹਾਂ, ਸਾਰੀ ਸਿਲਕਾ ਤਾਰ ਕੇ ਸਾਰਾ ਉਸੇ ਦਾ ਹੀ।
ਉਹ ਆਹ ਹੈ ਕੰਪਲੀਟ ਦੀਵਾਨ ਬੈੱਡ, ਨਾਲ ਪਿੱਲੋ ਪਿੱਲੋ ਗੱਦਾ ਗੁੱਦਾ ਲੱਗਿਆ ਹੋਇਆ ਇਹਦੇ ਤੇ ਆ ਛੇ ਫੁੱਟ ਇਹਦੀ ਲੰਬਾਈ ਹੁੰਦੀ ਆ। ਸਭ ਤੋਂ ਵੱਧ ਤੁਸੀਂ ਭੂਤਾਂ ਵਾਲੀਆਂ ਫਿਲਮਾਂ 'ਚ ਦੇਖੋਗੇ ਆਹ ਚੇਅਰ ਨੂੰ।
ਵਿੰਡੋਆਂ ਮੁੰਡੋਆਂ ਤੇ ਲੱਗ ਜਾਂਦਾ ਜੀ। ਹੁਣ ਗਰਮੀ ਦੀ ਰੁੱਤ ਹੈ ਵੀ ਧੁੱਪ ਬਹੁਤ ਜ਼ਿਆਦਾ ਪੈਂਦੀ ਹੈ, ਸ਼ੀਸ਼ੇ ਗਰਮ ਹੁੰਦੇ ਨੇ, ਇਹ ਪੀਸ ਦੇ ਦਿੰਦੇ ਹੁੰਦੇ ਆ।
ਠੀਕ ਹੈ। ਅੱਛਾ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਬਾਈ ਗਗਨ ਕੋਲੇ ਆਏ ਆ ਦੁਬਾਰੇ ਫੇਰ, ਤੇ ਇਹਨਾਂ ਕੋਲੇ ਬਾਂਸ ਤੋਂ ਬਹੁਤ ਵਧੀਆ ਫਰਨੀਚਰ ਤਿਆਰ ਮਿਲਦਾਗਾ। ਘਰਾਂ ਦੇ ਵਿੱਚ ਸ਼ੋਅ ਪੀਸ ਲਈ ਵੀ ਵਰਤਿਆ ਜਾਂਦਾ ਤੇ ਉਹਦੀ ਲਾਈਫ ਵੀ ਬਹੁਤ ਜ਼ਿਆਦਾ ਹੁੰਦੀ ਹੈ ਫਰਨੀਚਰ ਦੀ ਹਨਾ, ਤੇ ਬਹੁਤ ਜ਼ਿਆਦਾ ਸੋਹਣਾ ਲੱਗਦਾ ਵੀ ਪੂਰਾ ਫੁੱਲ ਟ੍ਰੈਂਡਿੰਗ ਦੇ ਵਿੱਚ ਕੰਮ ਹੈ। ਤੇ ਹੁਣ ਆਪਾਂ ਚੱਲਦੇ ਹਾਂ ਅੰਦਰ, ਦਿਖਾਉਂਦੇ ਹਾਂ ਸਾਰੀ ਗੱਲਬਾਤ, ਰੇਟ ਤੋਂ ਲੈ ਕੇ ਲੋਕੇਸ਼ਨ ਤੱਕ ਦੀ ਸਾਰੀ ਜਾਣਕਾਰੀ ਆਪਾਂ ਦੇਵਾਂਗੇ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਚੈਨਲ ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਜੋ ਜੀ। ਬਾਈ ਜੀ, ਕੀ ਹਾਲ ਚਾਲ ਹੈ?
ਠੀਕ ਹੈ ਜੀ, ਵਧੀਆ ਜੀ, ਠੀਕ ਹੈ, ਬਹੁਤ ਵਧੀਆ ਜੀ, ਬਹੁਤ।
ਹੋਰ ਠੀਕ ਠਾਕ ਹੋ ਸਰ? ਤੇ ਬਾਈ ਸ਼ੁਰੂ ਕਰੋ ਫਿਰ। ਆਪਣੇ ਕੋਲੇ ਪਹਿਲਾਂ ਤਾਂ ਐਂ ਦੱਸੋ ਆਪਣੇ ਦੋਸਤਾਂ ਨੂੰ ਵੀ ਕਿਹੜੀ ਕਿਹੜੀ ਆਈਟਮ ਮਿਲਦੀ ਹੈ ਆਪਣੇ ਕੋਲ?
ਆਪਣੇ ਕੋਲੇ ਇਹ ਬੈਂਤ ਦੇ ਫਰਨੀਚਰ ਦੀ ਆਈਟਮ ਮਿਲਦੀ ਹੈ ਜੀ ਸਾਰੀ।
ਠੀਕ ਹੈ ਜੀ।
ਜਿਵੇਂ ਇਹਦੇ ਵਿੱਚ ਹੁੰਦੀਆਂ ਨੇ ਚੇਅਰਾਂ ਹੋ ਗਈਆਂ ਜੀ, ਡਾਈਨਿੰਗ ਸੈੱਟ ਵਾਲੀ ਚੇਅਰ ਹੋ ਗਈ, ਸਟੱਡੀ ਵਾਲੀ ਚੇਅਰ ਹੋ ਗਈ, ਅਰੈਸਟ ਚੇਅਰ ਹੋ ਗਈ, ਉਹ ਤੋਂ ਬਾਅਦ ਬੇਬੀ ਚੇਅਰਾਂ ਹੋ ਗਈਆਂ, ਟੇਬਲ ਹੋ ਗਏ, ਮੂੜੇ ਹੋ ਗਏ, ਤੇ ਛੋਟੀ ਛੋਟੀਆਂ ਆਈਟਮਾਂ ਜੀਆਂ, ਤੇ ਉਸ ਤੋਂ ਬਾਅਦ ਸੋਫੇ ਹੋ ਗਏ ਜੀ, ਪੀੜੇ ਹੋ ਗਏ, ਹਾਂਜੀ, ਉਹ ਤੋਂ ਬਾਅਦ ਰੈਕ ਹੋ ਜਾਂਦੇ ਨੇ।
ਹੂੰ, ਹਾਂਜੀ, ਠੀਕ ਹੈ। ਹੂੰ ਹੂੰ, ਠੀਕ ਹੈ ਜੀ। ਤੇ ਦਿਖਾਓਗੇ ਬਈ ਕੱਲੀ ਕੱਲੀ ਆਈਟਮ ਜਾ ਕੇ ਆਪਾਂ ਨੂੰ?
ਇਸ ਤਰ੍ਹਾਂ ਜਿਵੇਂ ਇਹਦੇ ਵਿੱਚ ਮੰਨ ਕੇ ਚੱਲੀਏ ਆਪਾਂ, ਇਹ ਸਾਰਿਆਂ ਨਾਲੋਂ ਚੇਅਰਾਂ ਟ੍ਰੈਂਡਿੰਗ 'ਚ ਨੇ ਜੀ
ਤੇ ਇੱਧਰ ਮਾਰ ਦਿਓ ਕੈਮਰਾ ਮਾੜਾ ਜਿਹਾ। ਹਾਂਜੀ, ਇਹਦੇ ਤੋਂ ਕਰੋ ਸ਼ੁਰੂ ਜੀ।
ਇਹ। ਹਾਂਜੀ, ਆਹ ਦੇਖੋ।
ਤੇ ਦੇਖੋ ਦੋਸਤੋ ਕਿੱਡੀ ਘੈਂਟ ਗੱਲਬਾਤ ਹੈ ਯਾਰ, ਪੂਰਾ ਮਤਲਬ ਬਾਈ ਹੋਰਾਂ ਨੇ ਕਲਾਕਾਰੀ ਦਿਖਾਈ ਹੋਈ ਹੈ ਇਹਦੇ ਚ ਹਨਾ।
ਠੀਕ ਹੈ ਜੀ, ਹਾਂਜੀ,
ਕਿਹੜੇ ਕਿਹੜੀ ਬਾਈ?
ਕੇਨ ਕੇਨ ਦੀ ਚੇਅਰ ਵੱਜਦੀ ਹੈ ਸਾਰੀ ਜੀ, ਕੇਨ ਚੇਅਰ ਵੱਜਦੀ ਹੈ।
ਇਹ ਕੇਨ ਚੇਅਰ ਬਾਈ ਦੀ ਹੈ।
ਹਾਂ
ਤੇ ਦੇਖੋ ਦੋਸਤੋ ਫਿਨਿਸ਼ਿੰਗ ਚੈੱਕ ਕਰੋ, ਨੇੜੇ ਕਰਕੇ ਦਿਖਾ ਦਿਓ ਮਾੜਾ ਜਿਹਾ। ਤੇ ਆਹ ਦੇਖੋ ਪਾਲਿਸ਼ ਪੁਲਿਸ਼, ਕਿੱਡੀ ਘੈਂਟ ਗੱਲਬਾਤ ਹੈ ਯਾਰ। ਜੇ ਕੋਠੀ ਦੇ ਲਾਣ ਦੇ ਵਿੱਚ ਜਾਂ ਵਿਹੜੇ ਦੇ ਵਿੱਚ ਇਹ ਚੀਜ਼ ਪਈ ਹੋਈ ਤਾਂ ਇਹਨੇ ਵੱਖਰੀ ਲੁੱਕ ਦੇਣੀ ਹੈ ਯਾਰ।
ਹਾਂ
ਬੰਦੇ ਨੇ ਆਉਣਾ, ਸੋਡੇ ਕੰਨੀ ਨਹੀਂ ਦੇਖਣਾ, ਤੁਸੀਂ ਬੈਠੇ ਹੋ ਕੁਰਸੀ ਡਾਹ ਕੇ ਤਾਂ ਕੁਰਸੀ ਕੰਨੀ ਝਾਕੀ ਜਾਣਾ, ਕਿਉਂ ਜੀ?
ਹਾਂਜੀ,
ਤੇ ਇਹਦੀ ਵੀ ਦੱਸੋ ਬਈ ਇਹਦੇ ਬਾਰੇ ਕੀ ਗੱਲਬਾਤ।
ਇਹ ਵੀ ਚੇਅਰਾਂ 'ਚ ਹੀ ਆਪ ਆਪਣੇ ਕੋਲੇ ਆਈਟਮਾਂ ਆ ਜਾਂਦੀਆਂ ਨੇ, ਸੱਤ ਅੱਠ ਆਈਟਮਾਂ ਨੇ ਜੀ।
ਇਹ ਵੀ ਚੇਅਰ 'ਚ ਆਈਟਮ ਆ ਗਈ।
ਇਹ ਚੇਅਰ ਆਈਟਮ ਹੈ। ਹਾਂ ਜੀ, ਇਹ ਇਹ ਇਹਦੀ ਗੱਦੀ ਪਿੱਲੋ ਵੱਜਦੀ ਹੈ ਬਸ, ਜੇ ਆਪਾਂ ਲਾਣੀ ਹੈ ਲਾ ਸਕਦੇ, ਵੈਸੇ ਚੇਅਰਾਂ ਨਾਲ ਕੋਈ ਜ਼ਰੂਰਤ ਨਹੀਂ ਹੁੰਦੀ, ਇਹ ਤਾਂ ਕਿਸੇ ਦੇ ਦੇਣੀਆਂ ਨੇ ਆਪਾਂ।
ਅੱਛਾ, ਤੇ ਇਹ ਕੀ ਵੱਜਦੀ ਹੈ ਬਈ? ਅੱਛਾ, ਠੀਕ ਹੈ। ਅੱਛਾ, ਤੇ ਐਂ ਵੀ ਇਹ ਲਾਏ ਤੋਂ ਜ਼ਿਆਦਾ ਸੋਹਣੀ ਵੀ ਜ਼ਿਆਦਾ ਲੱਗਦੀ।
ਹਾਂ, ਇਸ ਸਪੈਸ਼ਲ ਆਰਡਰ ਤੇ ਨਾਲ ਤਿਆਰ। ਇਹ ਸੋਹਣੀ ਤੋਂ ਕੋਈ ਆਪਦੀ ਇੱਛਾ ਹੁੰਦੀ ਹੈ ਜੀ ਵੀ ਆਪਾਂ ਗੱਦੀ ਯੂਜ਼ ਕਰਨੀ ਹੈ ਨਾ ਕਰਨੀ ਹੈ।
ਠੀਕ ਹੈ ਜੀ। ਹੂੰ, ਤੇ ਆਹ ਥੋੜੀ ਜਿਹੀ ਬਈ ਮਹਾਰਾਜਾ ਸਟਾਈਲ ਆ ਗਈ ਹਨਾ, ਤੇ ਨੇੜੇ ਕਰਕੇ ਦਿਖਾ ਦਿਓ।
ਇਹ ਇਹ ਥੋੜੀ ਜੀ, ਹਾਂ ਹਾਂਜੀ
ਆਹ ਥੋੜੀ ਜਿਹੀ ਮਤਲਬ ਚੌੜੇ ਧੌੜੇ ਬੰਦਿਆਂ ਵਾਸਤੇ, ਮੇਰੇ ਵਰਗਿਆਂ ਵਾਸਤੇ ਹਨਾ, ਤੇ ਇਹ ਥੋੜੀ ਜਿਹੀ ਮਹਾਰਾਜਾ ਸਟਾਈਲ ਆ ਗਈ।
ਹਾਂਜੀ ਹਾਂ
ਤੇ ਇੱਧਰ ਅੱਗੇ ਵੀ ਦੇਖੋ ਕਿੱਡੀ ਘੈਂਟ ਗੱਲਬਾਤ ਹੈ, ਪੂਰੇ ਸੋਹਣੇ ਡਿਜ਼ਾਈਨ ਆ ਬਾਈ ਹੋਰਾਂ ਕੋਲੇ ਯਾਰ। ਇੱਧਰ ਵੀ ਦਿਖਾ ਦਿਓ ਤੁਸੀਂ, ਐ ਨਹੀਂ ਹੈਗਾ ਕਿਸੇ ਵੀ ਤਰ੍ਹਾਂ ਦਾ ਬਈ ਨਾਰਾਜ਼ ਮੁੜ ਜਾਓਗੇ ਹਨਾ।
ਹਾਂ ਹਾਂ।
ਤੇ ਬਾਈ ਇੱਧਰ ਕੀ ਆ ਗਿਆ ਆਪਣੇ ਕੋਲੇ?
ਇਹ ਟੇਬਲ ਆ ਗਏ ਜੀ, ਇਹ ਝੂ ਬੱਚਿਆਂ ਵਾਲੀਆਂ ਚੇਅਰਾਂ ਆ ਗਈਆਂ ਇਹ ਵਾਲੀਆਂ।
ਅੱਛਾ, ਇਹ ਬੱਚਿਆਂ ਵਾਲੀ ਆਈਟਮ ਆ ਗਈਆਂ।
ਹਾਂ ਜੀ।
ਤੇ ਦੋਸਤੋ ਆਪਾਂ ਬੱਚਿਆਂ ਨੂੰ ਜਿਵੇਂ ਯਾਰ ਕਈ ਵਾਰੀ ਸ਼ੌਂਕੀਆ ਚੇਅਰ ਲੈ ਕੇ ਦੇਣੀ ਹੁੰਦੀ ਆ, ਤਾਂ ਇਹ ਚੇਅਰ ਤੁਸੀਂ ਲੈ ਕੇ ਦੇ ਸਕਦੇ ਹੋ। ਦੇਖੋ ਕਿੱਡੀ ਘੈਂਟ ਗੱਲਬਾਤ ਹੈ ਹਨਾ।
ਹਾਂ ਜੀ, ਗਿਫਟਾਂ ਗੁਫਟਾਂ ਲਈ ਉਹੀ ਆਈਟਮ ਹੈ, ਉਹੀ ਮਟੀਰੀਅਲ ਹੈ।
ਤੇ ਇਹ ਟੇਬਲ ਆ ਗਿਆ ਬਾਈ ਹਨਾ ਛੋਟਾ।
ਇਹ ਟੇਬਲ ਬੱਚਿਆਂ ਲਈ ਮੂੜਾ, ਇੱਕ ਟਾਈਮ ਇਹਨੂੰ ਬੈਠਣ ਨੂੰ ਵੀ ਯੂਜ਼ ਕਰ ਸਕਦੇ ਆਪਾਂ।
ਅੱਛਾ, ਕਈ ਵਾਰੀ ਪੜ੍ਹਾਈ ਪੜੂਈ ਸਟੱਡੀ ਵਾਸਤੇ ਵੀ ਹਨਾ।
ਹਾਂ ਹਾਂਜੀ ਹਾਂਜੀ, ਹੋਟਲਾਂ ਵਾਲੇ ਵੀ ਲੈ ਜਾਂਦੇ ਨੇ ਬੈਠਣ ਲਈ।
ਆ ਵੀ ਬਈ ਬੱਚਿਆਂ ਵਾਸਤੇ।
ਇਹ ਇਹ ਟੇਬਲ ਲਈ, ਇਹ ਕੁਰਸੀਆਂ ਨਾਲ ਹੈ ਟੇਬਲ।
ਠੀਕ ਹੈ, ਇਹ ਕੁਰਸੀਆਂ ਦੇ ਨਾਲ ਟੇਬਲ ਹਨਾ।
ਹਾਂ, ਇਹ ਟੇਬਲ ਹੈ। ਹਾਂਜੀ
ਤੇ ਪੂਰਾ ਸੋਹਣੀ ਗੱਲਬਾਤ ਆ ਬਾਈ।
ਹਾਂਜੀ।
ਮੈਨੂੰ ਤਾਂ ਨਹੀਂ ਲੱਗਦਾ ਇਹਦੇ ਵਿੱਚ, ਤੁਸੀਂ ਨੇੜੇ ਕਰਕੇ ਦਿਖਾਇਓ ਮਾੜਾ ਜਿਹਾ, ਮੈਨੂੰ ਤਾਂ ਨਹੀਂ ਲੱਗਦਾ ਵੀ ਇਹਦੇ ਵਿੱਚ ਕੋਈ ਲੋਹਾ ਲੂਹਾ ਵਰਤਿਆ ਹੋਣਾਗਾ।
ਨਾ ਨਾ, ਲੋਹਾ ਨਹੀਂ, ਸਾਰੀ ਲੱਕੜੀ, ਕੇਨ ਦੀ ਲੱਕੜ ਹੈ। ਇਹ ਜਿਹੜਾ ਬੁਣਿਆ ਹੋਇਆ ਇਹ ਵੀ ਲੱਕੜ ਨਾਲ ਹੀ ਬੁਣਿਆ ਹੋਇਆ, ਇਹ ਨਹੀਂ ਹੈਗਾ ਵੀ ਧਾਗਾ ਹੋਊਗਾ ਇਹ।
ਅੱਛਾ, ਲੱਕੜ ਦਾ ਛਿਲਕਾ ਉਤਾਰ ਕੇ ਹਨਾ।
ਹਾਂ, ਇਹ ਹਾਂ ਸਾਰੀ ਸਿਲਕਾ ਤਾਰ ਕੇ ਸਾਰਾ ਉਸੇ ਦਾ ਹੀ ਬਣਿਆ ਹੁੰਦਾ ਹੈ।
ਠੀਕ ਹੈ, ਵੀ ਪੂਰੀ ਘੈਂਟ ਕਲਾਕਾਰੀ ਦਿਖਾਈ ਹੋਈ ਆ ਹਨਾ ਇਹਦੇ ਚ, ਕਿਤੇ ਵੀ ਤੁਹਾਨੂੰ ਲੋਹਾ ਨਹੀਂ ਲੱਗਿਆ ਮਿਲਣਾਗਾ।
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ।
ਤੇ ਬਈ ਇੱਧਰ ਆ ਕੀ ਪਿਆ ਯਾਰ?
ਹਾਂ, ਉਹਦੇ ਬਾਅਦ ਇਹ ਟੇਬਲ ਆ ਜਾਂਦੇ ਨੇ।
ਹਾਂਜੀ, ਅੱਛਾ
ਇਹ ਟੇਬਲ ਆ ਗਿਆ ਜੀ ਉਹ ਚੇਅਰਾਂ ਨਾਲ, ਇਹਦੇ ਵਿੱਚ ਸਾਈਜ਼ ਵੱਡਾ ਛੋਟਾ ਵੀ ਮਿਲ ਜਾਂਦਾ ਹੈ। ਇਹ ਆਪਣੀ ਛੇ ਫੁੱਟ ਦੀ ਸੈਂਟੀ ਕਹਿੰਦੇ ਨੇ ਇਹਨੂੰ ਆਪਾਂ, ਕਾਊਚ ਵੀ ਕਹਿ ਦਿੰਦੇ ਆ, ਸੈਂਟੀ ਕਾਊਚ ਦੀਵਾਨ ਬੈੱਡ।
ਓਕੇ ਠੀਕ ਹੈ। ਕੀ ਕਹਿੰਦੇ ਆ ਬਾਈ ਇਹਨੂੰ? ਅੱਛਾ, ਇਹ ਦੀਵਾਨ ਬੈੱਡ ਆ ਦੋਸਤੋ।
ਹਾਂ ਹਾਂ
ਦੇਖੋ ਕਿੱਡੀ ਘੈਂਟ ਗੱਲਬਾਤ ਆ ਬਾਈ। ਇਹ ਵੀ ਕੇਨ ਦੀ ਲੱਕੜ ਦਾ, ਇਹ ਵੀ ਕੇਨ ਦੀ ਲੱਕੜ ਦਾ ਬਣਿਆ ਹੋਇਆ।
ਹਾਂ, ਇਹ ਵੀ ਕੇਨ ਦੀ ਲੱਕੜ ਦਾ।
ਤੁਸੀਂ ਦੇਖੋ ਇਹ ਛੇ ਫੁੱਟ ਆ ਗਿਆ ਬਾਈ।
ਹਾਂ, ਇਹ ਛੇ ਫੁੱਟ ਹੈ ਜੀ।
ਤੇ ਦੋਸਤੋ ਇਹ ਛੇ ਫੁੱਟ ਇਹਦੀ ਲੰਬਾਈ ਹੈਗੀ, ਤੁਸੀਂ ਪੈ ਕੇ ਆਨੰਦ ਮਾਣ ਸਕਦੇ ਹੋਗੇ। ਤੇ ਜੇ ਆਪ ਗੱਦੀ ਲਾਉਣੀ ਆ ਲਾ ਸਕਦੇ ਹੋ ਹਨਾ।
ਹਾਂ ਹਾਂ, ਗੱਦੀ ਤਾਂ ਇਹਦੇ ਨਾਲ ਤਕਰੀਬਨ ਲਾਣੀ ਵੀ ਪੈਂਦੀ ਹੈ ਜੀ।
ਠੀਕ ਹੈ, ਮਤਲਬ ਗੱਦੀ ਲਾ ਸਕਦੇ ਆਪਾਂ ਦੀ, ਹੋਰ ਗੱਦਾ ਵੀ ਆ ਜਾਂਦੇ ਨੇ, ਆਪਾਂ ਸਾਈਜ਼ ਦੇ ਕੇ ਵੀ ਬਣਵਾ ਸਕਦੇ ਹਾਂ ਹਨਾ।
ਹਾਂ ਜੀ, ਹਾਂ ਹਾਂ ਜੀ, ਸਾਈਜ਼, ਹਾਂ ਸਾਈਜ਼ ਦੇ ਕੇ ਬਣਵਾ ਸਕਦੇ।
ਘੈਂਟ ਗੱਲਬਾਤ ਹੈ ਯਾਰ, ਪੂਰੀ ਸਿਰਾ ਗੱਲਬਾਤ ਹੈ। ਤੇ ਕੇਨ ਦੀ ਲੱਕੜ ਦੀ ਆ ਗਈ।
ਹਾਂ ਜੀ, ਉਹ ਤੋਂ ਇਹ ਤੋਂ ਬਾਅਦ ਆਪਣੇ ਕੋਲੇ ਝੂਲੇ ਹੁੰਦੇ ਨੇ ਜੀ।
ਕੀ ਕਹਿੰਦੇ ਆ ਬਾਈ?
ਇਹ ਮੰਨ ਕੇ ਚਲੋ ਦੀਵਾਨ ਬੈੱਡ ਹੀ ਕਹਿੰਦੇ ਆ ਜ਼ਿਆਦਾ ਤਾਂ ਇਹਨੂੰ ਤਾਂ ਆਪਾਂ।
ਹਾਂ, ਦੀਵਾਨ ਬੈੱਡ।
ਹਾਂ ਜੀ,
ਤੇ ਆਹ ਆ ਗਈ ਆਈਟਮ ਆਪਣੇ ਕੋਲੇ ਝੂਲੇ। ਦੇਖੋ ਜੀ,
ਇਹ ਰੱਸੀ ਨਾਲ ਹੈਂਗ ਹੋ ਕੇ ਬਸ ਇੱਕ ਤਰ੍ਹਾਂ ਦੀ ਪੀਂਘ ਹੀ ਹੈ ਮੰਨ ਲਓ।
ਹਾਂ ਵੀ ਜਿਵੇਂ ਆਪਾਂ ਦੇਖਦੇ ਆ ਬਰਾਂਡੇ ਦੇ ਵਿੱਚ ਟੰਗ ਰੱਖੇ ਹੁੰਦੇ ਆ ਤੇ ਬੱਚਿਆਂ ਦੇ ਮਤਲਬ ਖੇਡਣ ਨੂੰ ਸਾਰੇ, ਮਤਲਬ ਕੇਨ ਦੀ ਲੱਕੜ।
ਹਾਂ ਜੀ, ਹਾਂ ਜੀ,
ਤੇ ਬਈ ਇੱਕ ਗੱਲ ਹੋਰ ਹੈਗਾ ਗਗਨ, ਇੱਥੇ ਐਂ ਤਾਂ ਨਹੀਂ ਹੈਗਾ ਵੀ ਕਿਸੇ ਦੇ ਕੋਈ ਟੁੱਟੀ ਜਾਵੇ ਕਿਤੇ ਜਵਾਕ ਸੱਟ ਦੀ ਖਾ ਲੇ ਇਹਦੇ ਨਾਲ?
ਹਾਂ ਹਾਂ ਜੀ। ਨਾ, ਤੁਸੀਂ ਐਂ ਲਾ ਲਓ ਇਹ ਵੱਡੀਆਂ ਤਾਂ ਤੁਸੀਂ ਐਂ ਮੰਨ ਕੇ ਚੱਲੋ ਵੀ ਡੇਢ ਦੋ ਕੁਆਂਟਲ ਤੱਕ ਵੀ ਵਜਨ ਚੱਲਦੀਆਂ ਨੇ। ਬੱਚਿਆਂ ਵਾਲਾ ਜਿਹੜਾ ਉਹ ਅਲੱਗ ਪੀਸ ਹੈ, ਇਹ ਵੱਡੇ ਬੰਦਿਆਂ ਲਈ ਹੀ ਹੈ।
ਅੱਛਾ
ਇਹ ਜਿਹੜਾ ਇਹ ਪੀਸ ਹੈ ਤੁਹਾਡੇ ਹੱਥ 'ਚ ਹੁਣ, ਇਹ ਤੇ ਚੌਦਾਂ ਪੰਦਰਾਂ ਸਾਲ ਤੱਕ ਦਾ ਬੱਚਾ ਆਰਾਮ ਨਾਲ ਝੂਲ ਸਕਦਾ ਹੈ।
ਠੀਕ ਹੈ, ਹਾਂ ਚੌਦਾਂ ਪੰਦਰਾਂ ਸਾਲ ਦਾ ਬਈ ਯਾਰ, ਕਮਾਲ ਦੀ ਗੱਲ ਹੈ।
ਹਾਂ ਜੀ, ਹਾਂ ਜੀ।
ਤੇ ਦੋਸਤੋ ਮਜ਼ਬੂਤੀ ਦੇਖੋ ਕਿੱਡੀ ਘੈਂਟ ਹੈਗੀ, ਮਤਲਬ ਯਾਰ ਇਹਦੇ ਵਿੱਚ ਚੌਦਾਂ ਪੰਦਰਾਂ ਸਾਲ ਦਾ ਬੱਚਾ ਜਿਹੜਾ ਉਹ ਬਹਿ ਕੇ ਝੂਟੇ ਲੈ ਸਕਦਾ। ਆ ਵੱਡੇ ਬੰਦਿਆਂ ਵਾਸਤੇ ਬਈ।
ਹਾਂ, ਇਹ ਵੱਡਿਆਂ ਵਾਸਤੇ ਜੀ।
ਅੱਛਾ, ਆਪਾਂ ਦੇਖਦੇ ਆ ਫਿਲਮਾਂ ਜਾਂ ਨਾਟਕਾਂ 'ਚ ਹਨਾ, ਉਹ ਬੈਠੇ ਆ,
ਹਾਂ ਹਾਂ ਹਾਂ, ਹੁਣ ਤਾਂ ਤੁਸੀਂ ਐਂ ਲਾ ਲਓ ਫਿਲਮਾਂ ਫਿਲਮਾਂ 'ਚ ਵੀ ਬਹੁਤ ਚੱਲ ਰਿਹਾ ਇਹ ਸਮਾਨ।
ਹਾਂ ਐਕਟਰਨੀਆਂ ਜਿਹੀਆਂ ਬੈਠੀਆਂ ਹੁੰਦੀਆਂ ਮਸ਼ਹੂਰੀਆਂ ਜਿਹੀਆਂ 'ਚ।
ਹਾਂ ਜੀ, ਹਾਂ।
ਹਾਂ, ਘੈਂਟ ਆ ਗੱਲਬਾਤ ਬਈ ਯਾਰ। ਤੇ ਬਈ ਗਗਨ, ਜੇ ਕਿਸੇ ਨੇ ਸੋਥੋਂ ਆਨਲਾਈਨ ਸਮਾਨ ਮੰਗਾਉਣਾ ਹੋਵੇ ਤਾਂ ਭੇਜ ਦੋਗੇ ਬਈ?
ਹਾਂ, ਕੋਈ ਗੱਲ ਨਹੀਂ, ਸਾਡਾ ਸਮਾਨ ਸਾਰਾ ਫੋਨ ਤੇ ਹੀ ਜਾਂਦਾ ਤਕਰੀਬਨ ਜ਼ਿਆਦਾ ਤੋਂ ਜ਼ਿਆਦਾ ਜੀ।
ਅੱਛਾ, ਤੇ ਦੋਸਤੋ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾਗਾ, ਤੇ ਆਨਲਾਈਨ ਤੁਸੀਂ ਸਮਾਨ ਮੰਗਾਉਣਾ ਬਾਈ ਗਗਨ ਨੂੰ ਫੋਨ ਮਾਰ ਕੇ ਉੱਥੋਂ ਤੁਸੀਂ ਸਮਾਨ ਮੰਗਾ ਸਕਦੇ ਹੋ। ਸਮਾਨ ਹੋਰ ਵੀ ਬਹੁਤ ਜ਼ਿਆਦੇ ਆ, ਅੱਜ ਦਿਖਾਉਣੇ ਤੁਹਾਨੂੰ।
ਇਹਦੇ ਵਿੱਚ ਇੱਕ ਆਪਣੇ ਕੋਲ ਇਹ ਹੋ ਜਾਂਦਾ ਜੀ, ਵੱਡਾ ਝੂਲਾ ਆ ਜਾਂਦਾ ਹੈ।
ਹਾਂਜੀ, ਅੱਛਾ,
ਹਾਂ ਜੀ, ਇਹ ਦੋ ਬੰਦਿਆਂ ਦੇ ਬੈਠਣ ਲਈ ਹੁੰਦਾ ਹੈ।
ਇਹਦੇ 'ਚ ਤਾਂ ਬਾਈ ਲੋਹਾ ਲੂਹਾ ਵਰਤਿਆ ਹੋ ਤੁਸੀਂ?
ਨਹੀਂ, ਕੁਛ ਨਹੀਂ ਹੈਗਾ, ਸਾਰਾ ਬਾਂਸ ਦਾ ਹੀ ਕੰਮ ਹੈ ਜੀ।
ਅੱਛਾ ਜੀ, ਆਹ ਦੇਖੋ ਦੋਸਤੋ, ਠੀਕ ਹੈ, ਆਹ ਨੇੜੇ ਕਰਕੇ ਦਿਖਾ ਦਿਓ ਛੱਤ ਛੁੱਤੇ ਦੀ ਕਿੱਡੀ ਘੈਂਟ ਗੱਲਬਾਤ ਹੈ।
ਬਸ ਆ ਕੱਲਾ ਸੰਗਲ ਹੀ ਹੈ ਲੋਹੇ ਦਾ ਇਹਦੇ ਵਿੱਚ।
ਜੇ ਤੁਹਾਡੇ ਪਾਰਕ ਦੇ ਵਿੱਚ ਰੱਖਿਆ ਹੋਊਗਾ ਨਾ ਕੋਠੀ ਤੇ, ਤੇ ਬੱਚੇ ਆ ਜਿਹੜੇ ਆਨੇ ਬਹਾਨੇ ਦੇਖਣ ਆਉਣਗੇ, ਜਿਹੜੀਆਂ ਮਾਈਆਂ ਨੇ ਆਂਢ ਗੁਆਂਢ ਚੋਂ ਆਨੇ ਬਹਾਨੇ ਆਉਣਗੀਆਂ ਇਹਨੂੰ ਦੇਖਣ। ਬਹੁਤ ਘੈਂਟ ਗੱਲਬਾਤ ਆ ਬਈ ਯਾਰ। ਤੇ ਇਹਦਾ ਵਜਨ ਵਜਨ ਬਈ ਕਿੰਨਾ ਕੁ ਹੋਊਗਾ ਫਿਰ,
ਵਜਨ ਤਾਂ ਹੈਗਾ ਇਹਦੇ ਵਿੱਚ,
ਤੇ ਕਿੰਨੇ ਬੰਦੇ ਬਹਿ ਸਕਦੇ ਬਈ ਇਹ ਤੇ?
ਦੋ ਬੰਦੇ ਆਰਾਮ ਨਾਲ ਬਹਿ ਜਾਂਦੇ ਆ ਜੀ ਵਧੀਆ।
ਇਹ ਤੇ ਪੂਰੇ ਵੱਡੇ ਬੰਦੇ ਦੋ ਆਰਾਮ ਨਾਲ ਬਹਿ ਸਕਦੇ ਹਨਾ, ਫੇਰ ਵੀ ਬਹੁਤ ਹੈ ਯਾਰ।
ਹਾਂ ਦੋ, ਹਾਂ ਜੀ, ਹਾਂ ਜੀ। ਉਹ ਤੋਂ ਬਾਅਦ ਇਹ, ਹਾਂ ਉਹ ਤੋਂ ਬਾਅਦ ਆਪਣੇ ਕੋਲੇ ਰੈਕ, ਬੁੱਕ ਰੈਕ ਆ ਗਈ ਹੈ, ਸ਼ੂ ਰੈਕ ਕਹਿ ਦਈਏ ਇਹਨਾਂ ਨੂੰ, ਇਹ ਆਈਟਮਾਂ ਹੁੰਦੀਆਂ ਨੇ।
ਹਾਂ ਹਾਂ, ਤੇ ਆਜੋ ਨੇੜੇ ਕਰਕੇ ਲਿਆ ਦਿਓ। ਇੱਧਰ ਫੇਰ ਦਮਾਨ ਬੈੱਡ ਆ ਗਿਆ ਹਨਾ।
ਹਾਂਜੀ,
ਤੇ ਦੇਖੋ ਦੋਸਤੋ, ਆਹ ਹੈ ਕੰਪਲੀਟ ਦਮਾਨ ਬੈੱਡ, ਨਾਲ ਪਿੱਲੋ ਪਿੱਲੋ ਗੱਦਾ ਗੁੱਦਾ ਲੱਗਿਆ ਹੋਇਆ ਇਹਦੇ। ਤੇ ਆ ਛੇ ਫੁੱਟ ਇਹਦੀ ਲੰਬਾਈ ਹੁੰਦੀ ਆ, ਛੇ ਫੁੱਟ ਦਾ ਲੰਬਾ ਚੌੜਾ ਬੰਦਾ ਕਿਵੇਂ ਮਰਜ਼ੀ ਆ ਸਕਦਾ ਇਹ ਤੇ, ਬੱਚੇ ਦਾ ਭਾਵੇਂ ਚਾਰ ਚਾਰ ਪਏ ਰਹਿਣ, ਕੋਈ ਚੱਕਰ ਹੀ ਨਹੀਂ ਹੈਗਾ।
ਚਾਰਜਰ ਭਾਈ।
ਤੇ ਹੋਰ ਬਈ?
ਇਹ ਆਪਣੀ ਰੈਸਟ ਚੇਅਰ ਹੁੰਦੀ ਹੈ ਜੀ।
ਅੱਛਾ, ਤੇ ਦੋਸਤੋ ਜਿਹੜੀ ਆਪਾਂ ਫਿਲਮਾਂ 'ਚ ਦੇਖਦੇ ਹੁੰਦੇ ਆ, ਝੂਟੇ ਜਿਹੇ ਲਈ ਜਾਂਦੇ ਹੁੰਦੇ ਆ, ਨਾਲੇ ਚਾਹ ਜੀ ਪੀ ਜਾਂਦੇ ਹੁੰਦੇ ਆ ਫੜ ਕੇ ਕੱਪ ਜਾ ਹਨਾ, ਇਹ ਉਹ ਚੀਜ਼ ਹੈ।
ਹਾਂ ਜੀ, ਰੌਕਿੰਗ ਚੇਅਰ ਕਹਿ ਦਈਏ, ਰੈਸਟ ਚੇਅਰ ਕਹਿ ਦਈਏ। ਹਾਂ, ਭੂਤ ਭੂਤਾਂ ਵਾਲੀ ਫਿਲਮਾਂ 'ਚ ਫਿਰਦੇ ਹੁੰਦੇ ਨੇ ਜਿਵੇਂ।
ਕੀ ਕਹਿੰਦੇ ਆ ਬਈ ਇਹਨੂੰ?
ਇਹ ਰੌਕਿੰਗ ਚੇਅਰ ਵੱਜਦੀ ਆ ਵੈਸੇ ਤਾਂ ਜੀ।
ਰੌਕਿੰਗ ਚੇਅਰ ਆ ਬਈ, ਭੂਤਾਂ ਵਾਲੀਆਂ ਫਿਲਮਾਂ 'ਚ ਸਭ ਤੋਂ ਵੱਧ ਵਰਤੀ ਜਾਣ ਵਾਲੀ ਚੇਅਰ ਹੈ। ਸਭ ਤੋਂ ਵੱਧ ਤੁਸੀਂ ਭੂਤਾਂ ਵਾਲੀਆਂ ਫਿਲਮਾਂ 'ਚ ਦੇਖੋਗੇ ਆਹ ਚੇਅਰ ਨੂੰ। ਅੱਛਾ, ਤੇ ਬਈ ਆ ਗਗਨ ਦਾ ਨੰਬਰ ਆਨਲਾਈਨ ਸਕਰੀਨ ਤੇ ਉੱਤੇ ਚੱਲੀ ਜਾਂਦਾ, ਜੇ ਤੁਹਾਨੂੰ ਕੋਈ ਵੀ ਚੀਜ਼ ਪਸੰਦ ਆਉਂਦੀ ਆ ਤਾਂ ਤੁਸੀਂ ਉੱਥੋਂ ਨੰਬਰ ਮਾਰ ਕੇ ਬਾਈ ਗਗਨ ਨਾਲ ਕਨੈਕਟ ਕਰ ਸਕਦੇ ਹੋ ਤੇ ਆਪਦੇ ਘਰ ਤੱਕ ਡਿਲੀਵਰੀ ਕਰਵਾ ਸਕਦੇ ਹੋ।
ਹਾਂਜੀ, ਉਹਦੇ ਬਾਅਦ ਇਹ ਲੈਂਪ।
ਕਿਉਂ ਜੀ?
ਹਾਂਜੀ ਹਾਂਜੀ,
ਤੇ ਬਈ ਆਹ ਕੀ ਚੀਜ਼ ਹੈ ਗਗਨ?
ਇਹ ਲੈਂਪ ਨੇ ਜੀ।
ਅੱਛਾ, ਇਹ ਕਿਹੜੇ ਲੈਂਪ ਆ ਗਏ ਬਈ ਯਾਰ?
ਹਾਂਜੀ, ਇਹ ਬੈੱਡਰੂਮ 'ਚ, ਹੋਟਲਾਂ 'ਚ ਮੰਨ ਕੇ ਚੱਲੋ, ਇਹਦੇ ਵਿੱਚ ਇੱਥੇ ਨਾ ਬੱਲਬ ਲੱਗ ਜਾਂਦਾ ਛੋਟਾ ਜ਼ੀਰੋ ਵਾਟ ਦਾ, ਵਿੱਚ ਹੀ ਤਾਰ ਫਿਕਸ ਹੈ ਇਹਦੇ, ਬਸ ਵੀ ਰਾਤ ਨੂੰ ਆਪਣੇ ਅੱਖਾਂ 'ਚ ਲਾਈਟ ਨਹੀਂ ਵੱਜਦੀ, ਇਹਦੇ ਵਿੱਚ ਦੀ ਹਲਕਾ ਹਲਕਾ ਚਾਨਣ ਜਿਹਾ ਹੋਈ ਜਾਂਦਾ।
ਠੀਕ ਹੈ, ਓਕੇ, ਹਲਕਾ ਹਲਕਾ ਜਿਹਾ।
ਹਾਂ
ਤੇ ਜਦੋਂ ਸਾਰੇ ਕਮਰੇ ਦੀ ਲਾਈਟ ਬੰਦ ਹੋਈ, ਇਹ ਇਕੱਲਾ ਚੱਲਦਾ ਹੋਇਆ ਨਜ਼ਾਰਾ ਵੱਖਰਾ ਹੀ ਹੋਊਗਾ ਹਨਾ, ਤੇ ਘੈਂਟ ਹੀ ਗੱਲਬਾਤ ਬਣੂਗੀ।
ਹਾਂ, ਨਜ਼ਾਰਾ ਹੀ ਵੱਖਰਾ ਹੀ ਹੁੰਦਾ।
ਇਹਦੇ ਵਿੱਚ ਇੱਕ ਹੋਰ ਬਹੁਤ ਵੱਡੀ ਸੇਫਟੀ ਆ, ਕਰੰਟ ਕਰੰਟ ਨਹੀਂ ਆਉਂਦਾ ਹੈ, ਸਹੀ ਹੈ ਨਾ?
ਹਾਂ, ਕਰੰਟ ਕਰੰਟ ਨਹੀਂ ਆਉਂਦਾ ਜੀ। ਹਾਂ ਜੀ,
ਕੋਈ ਤਾਰ ਤੂਰ ਕਈ ਵਾਰੀ ਨੰਗੀ ਹੋਵੇ, ਨਾਲ ਲੱਗਦੀ ਹੋਵੇ, ਕਰੰਟ ਨਹੀਂ ਆਉਂਦਾ ਹੈਗਾ।
ਕਰੰਟ ਨਹੀਂ ਆਉਂਦਾ।
ਬਾਕੀ ਬਾਈ ਹੋਰਾਂ ਕੋਲੇ ਯਾਰ ਸਾਰਾ ਸਟੋਰ ਭਰਿਆ ਪਿਆ, ਤੁਸੀਂ ਨਿਗਾਹ ਮਾਰ ਕੇ ਮਾੜਾ ਜਿਹਾ ਕੈਮਰਾ ਮਾਰ ਕੇ ਦਿਖਾ ਦਿਓ। ਬਾਈ ਹੋਰਾਂ ਕੋਲੇ ਜਿਹੜੀ ਮਰਜ਼ੀ ਤੁਸੀਂ ਬਾਂਸ ਤੋਂ ਚੀਜ਼ ਬਣੀ ਆ, ਲੱਕੜ ਤੋਂ ਬਣੀ ਆ ਹਨਾ, ਲੈਣੀ ਆ ਕੋਈ ਵੀ ਚੀਜ਼, ਤਾਂ ਤੁਸੀਂ ਬਾਈ ਨਾਲ ਸੰਪਰਕ ਕਰਕੇ ਘਰੇ ਵੀ ਮੰਗਾ ਸਕਦੇ ਹੋ, ਇੱਥੇ ਆ ਕੇ ਵੀ ਲਿਜਾ ਸਕਦੇ ਹੋਗੇ।
ਹਾਂ ਜੀ,
ਬਹੁਤ ਸੋਹਣਾ ਕੰਮ ਆ ਬਾਈ ਹੋਰਾਂ ਦਾ ਹਨਾ। ਤੇ ਬਾਈ ਆ ਵੀ ਲੱਕੜ ਤੋਂ ਬਣਿਆ ਹੋਇਆ?
ਹਾਂ ਜੀ, ਇਹ ਵੀ ਲੱਕੜ ਦਾ ਜੀ।
ਅੱਛਾ ਬਾਈ, ਕੰਮ ਕਿੱਥੇ ਆਉਂਦਾ ਇਹ?
ਇਹ ਜਿਵੇਂ ਆਪਣੇ ਵਿੰਡੋਆਂ ਵੁੰਡੋਆਂ ਤੇ ਲੱਗ ਜਾਂਦਾ ਜੀ। ਹੁਣ ਗਰਮੀ ਦੀ ਰੁੱਤ ਹੈ ਵੀ ਧੁੱਪ ਬਹੁਤ ਜ਼ਿਆਦਾ ਪੈਂਦੀ ਹੈ, ਸ਼ੀਸ਼ੇ ਗਰਮ ਹੁੰਦੇ ਨੇ, ਇਹ ਪੀਸ ਦੇ ਦਿੰਦੇ ਹੁੰਦੇ ਆਪਾਂ।
ਠੀਕ ਹੈ, ਅੱਛਾ,
ਬਾਕੀ ਛੱਤਾਂ ਤੇ ਵੀ ਪਾ ਲੈਂਦੇ ਨੇ ਲੋਕ, ਇਹੋ ਜਿਹੀ ਕੋਈ ਗੱਲ ਨਹੀਂ, ਠੰਡਾ ਬਹੁਤ ਹੈ।
ਛੱਤ 'ਚ ਵੀ ਪੈ ਜਾਂਦਾ ਹੈ।
ਹਾਂ ਹਾਂ,
ਠੀਕ ਹੈ ਬਾਈ, ਮਤਲਬ ਯਾਰ ਇਹ ਗਰਮੀ ਰੋਕਦਾ ਇੱਕ ਤਰ੍ਹਾਂ ਦਾ।
ਗਰਮੀ ਰੋਕਦਾ।
ਠੀਕ ਹੈ। ਤੇ ਬਾਈ ਇਹਦੀ ਲੰਬਾਈ ਚੌੜਾਈ ਕਿੰਨੀ ਕੁ ਤੱਕ ਮਿਲ ਜੂ ਆਪਾਂ ਨੂੰ?
ਲੰਬਾਈ ਇਹਦੀ ਬਣ ਜਾਂਦੀ ਹੈ ਮੰਨ ਕੇ ਚੱਲੋ ਪੌਣੇ ਚਾਰ ਫੁੱਟ, ਸਾਢੇ ਤਿੰਨ ਫੁੱਟ ਚੌੜਾਈ ਹੁੰਦੀ ਹੈ, ਲੰਬਾਈ ਜਿੰਨੀ ਮਰਜ਼ੀ ਦੋ ਢਾਈ ਸੌ ਫੁੱਟ ਤੱਕ ਬਣ ਜਾਂਦੀ।
ਅੱਛਾ ਜੀ।
ਹਾਂ ਜੀ,
ਤੇ ਦੋਸਤੋ ਦੋ ਢਾਈ ਸੌ ਫੁੱਟ ਤੱਕ ਇਹਦਾ ਰੋਲ ਤੁਸੀਂ ਲੈ ਸਕਦੇ ਹੋ। ਤੇ ਪੂਰਾ ਘੈਂਟ ਕੰਮ ਹੈ ਬਾਈ ਹੋਰਾਂ ਦਾ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਵੱਖਰੀ ਤਰ੍ਹਾਂ ਦੀ ਆਪਾਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਉਂਦੇ ਹਾਂ ਹਨਾ। ਤੇ ਨੰਬਰ ਜਾਣਾਂਗੇ ਬਾਈ ਤੋਂ, ਲੋਕੇਸ਼ਨ ਜਾਣਾਂਗੇ ਗਗਨ ਤੋਂ ਆਪਾਂ। ਹੁਣ ਤਾਂ ਵੈਸੇ ਇਹਨਾਂ ਦੀ ਵੀਡੀਓ ਪਹਿਲਾਂ ਪਾਈ ਵੀ ਹੋਈ ਆਪਾਂ ਇੱਕ। ਤੇ ਬਾਈ ਜੀ, ਇੱਕ ਆਪਣੀ ਲੋਕੇਸ਼ਨ ਦੱਸ ਦਿਓ ਤੇ ਨੰਬਰ ਦੱਸ ਦਿਓ।
ਲੋਕੇਸ਼ਨ ਆਪਣੀ ਹੈਗੀ ਜੀ ਭਿੱਖੀ, ਭਿੱਖੀ ਤੋਂ ਮਾਨਸਾ ਰੋਡ, ਜੀਓ ਪੰਪ ਦੇ ਬਿਲਕੁਲ ਨਾਲ, ਭਿੱਖੀ ਤੋਂ ਬਾਰ-ਬਾਰ ਮਾਨਸਾ ਵਾਲੀ ਸਾਈਡ ਤੇ।
ਠੀਕ ਹੈ ਜੀ।
ਤੇ ਨੰਬਰ ਹੈਗਾ ਜੀ ਅਠਾਨਵੇਂ ਸੱਤ ਸੌ ਅਠਾਹਠ ਛਿਹੱਤਰ ਤਿੰਨ ਸੌ, ਨੜਿਨਵੇਂ ਇੱਕ ਚੁਰੰਜਾ ਇਕਾਹਠ ਜ਼ੀਰੋ ਗਿਆਰਾਂ।
ਤੇ ਦੋਸਤੋ, ਇਹ ਮਾਨਸਾ ਤੋਂ ਜਦੋਂ ਆਪਾਂ ਭੀਖੀ ਨੂੰ ਜਾਂਦੇ ਆ, ਭੀਖੀ ਇੱਥੋਂ ਜਿੱਥੇ ਆਪਾਂ ਖੜੇ ਆ ਇੱਥੋਂ ਇੱਕ ਕਿਲੋਮੀਟਰ ਦੂਰ ਹੈ। ਤੇ ਨੰਬਰ ਵੀ ਸਕਰੀਨ ਤੇ ਦਿੱਤਾ ਹੋਇਆ, ਜੇ ਤੁਹਾਨੂੰ ਕੋਈ ਆਉਣ 'ਚ ਦਿੱਕਤ ਹੋਈ ਬਾਈ ਹੋਰਾਂ ਨੂੰ ਫੋਨ ਕਰ ਲਿਓ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ।
ਹਾਂਜੀ।
ਧੰਨਵਾਦ ਜੀ।